ਸਵਰਨ ਸਵਰਨਗਾਰ ਸੰਗ ਉਹਨਾਂ ਦੇ ਸੱਦੇ ਤੇ ਮੈਂ ਇੱਥੇ ਆਇਆ ਸੀ ਤੇ ਮੈਂ ਸਭ ਦੇ ਨਾਲ ਰੂਬਰੂ ਹੋਇਆ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਸਵਰਨਕਾਰ ਭਰਾਵਾਂ ਦੇ ਨਾਲ ਮਿਲਾਇਆ ਕਿਉਂਕਿ ਮੈਂ ਤੇ ਪਹਿਲਾਂ ਅਟੈਚ ਰਿਆ ਜਦੋਂ ਮੈਂ ਐਮਐਲਏ ਸੀ ਮਨਿਸਟਰ ਸੀ ਜਿਹੜੀ ਵੀ ਸਮੱਸਿਆ ਆਉਂਦੀ ਸੀ ਮੈਂ ਪੂਰੀ ਲੱਤ ਲਾ ਕੇ ਇਹਨਾਂ ਦੀ ਹੱਲ ਕਰਦਾ ਰਿਹਾ ਇਹਨਾਂ ਨੂੰ ਪਤਾ ਵਾ ਤੇ ਅੱਜ ਤੱਕ ਉਸ ਤਰੀਕੇ ਨਾਲ ਕਦੀ ਕਿਸੇ ਨੇ ਬਾਹ ਨਹੀਂ ਫੜੀ ਇਸ ਸਮਾਜ ਦੀ ਇਸ ਸੰਗ ਦੀ ਜਿੰਨੀ ਮੈਂ ਲੱਤ ਲਾਉਂਦਾ ਸੀ ਅੱਜ ਵੀ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਹਮੇਸ਼ਾ ਹੀ ਨਾਲ ਆ ਤੁਸੀਂ ਤਖੜੇ ਹੋ ਕੇ ਜਿਤਾਓ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓ ਕਿਉਂਕਿ ਇੱਕ ਤੇ ਇਹ ਆ ਵੀ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਸਮਾਂ ਵੀ ਤੁਸੀਂ ਵੇਖਿਆ ਇੰਨੇ ਹੰਭਲ ਇੰਨੇ ਪ੍ਰੇਮ ਕਰਨ ਵਾਲੇ ਇੰਨੇ ਭਾਈਚਾਰ ਵਾਲੇ ਹਰ ਧਰਮ ਦਾ ਹਰ ਵਰਗ ਦਾ ਸਤਿਕਾਰ ਕਰਦੇ ਸੀ ਪਰ ਇਹ ਨਵੇਂ ਜਿਹੜੇ ਲੋਕ ਆਏ ਮੈਨੂੰ ਤੇ ਹੈਰਾਨੀ ਆ ਵੀ ਇਹਨਾਂ ਨੂੰ ਬਣਾ ਕਿੰਨੇ ਦਿੱਤਾ ਇੱਕ ਤੇ ਮੁੱਖ ਮੰਤਰੀ ਜਿਹੜਾ ਵਾ ਉਹਦਾ ਸਿਰਮੋਨੀ ਹੈਗਾ ਕੋਈ ਅੱਜ ਵੀ ਉਹ ਐ ਕਰਦਾ ਇਤਨਾ ਸਿਕਿਉਰਿਟੀ ਕੋਈ ਪੇਸ਼ ਕਰ ਰਿਹਾ ਉਹ ਬੋਲਦਾ ਹੀ ਇਤਨਾ ਉਹਦਾ ਰਵਈਆ ਹੀ ਹੈ ਵਿਧਾਨ ਸਭਾ ਚ ਵੀ ਇਸ ਤਰ੍ਹਾਂ ਹੀ ਬੋਲਦਾ ਇਹ ਜਿਤਨਾ ਕੋਈ ਨਾ ਡਰਾਮਾ ਕਰਨ ਲਿਆ ਹੁੰਦਾ ਸਟੇਜ ਤੇ ਕਿਉਂਕਿ ਸਟੇਜ ਸ਼ੋਅ ਕਰਦਾ ਰਿਹਾ ਇਸ ਕਰਕੇ ਉਹਦਾ ਰਵਈਆ ਉਹੀ ਬਣਿਆ ਉਹਨੇ ਸਾਰੀ ਡਿਗਨਿਟੀ ਉਹਨੇ ਸਾਰਾ ਜਿਹੜਾ ਨਾ ਸਮਝ ਲਓ ਵੀ ਇੱਜ਼ਤ ਮਾਣ ਸਤਿਕਾਰ ਜਿਹੜਾ ਚੇਅਰ ਦਾ ਹੁੰਦਾ ਨਾ ਉਹ ਮਿੱਟੀ ਜਿਹਾ ਮਲਾਤਾ ਦੂਜਾ ਇੱਕ ਹalalਜੀਤ ਭੁੱਲ ਰਿਹਾ ਇਹ ਥਾਪੀਆਂ ਮਾਰਦਾ ਸਟੇਜ ਤੇ ਆ ਮੈਂ ਸਾਨ ਜੱਟ ਆ ਮੇਰਨਾ ਵੇਖ ਲੈ ਜਿੱਥੇ ਮਰਜੀ ਵੇਖਣਾ ਤੇ ਭਾਵੇਂ ਕਿਸੇ ਨੂੰ ਸਮੋਦਨ ਜੇ ਤੁਸੀਂ ਕਿ ਐਮ ਐਲ ਏ ਨਾਲ ਜਾਂ ਕਿਸੇ ਐਮ ਐਲ ਏ ਨਾਲ ਕੋਈ ਤੁਹਾਡੀ ਪੋਲਿਟਿਕਲ ਪ੍ਰੋਬਲਮ ਹੈ ਤੇ ਤੁਸੀਂ ਯਾਰ ਕਿਉਂ ਜਾਤੀ ਪਾਤੀ ਦੇ ਵਿੱਚ ਆ ਜਾਂਦੇ ਇੰਨਾ ਘਟਿਆ ਸਰ ਤੁਸੀਂ ਕਿਉਂ ਆਪਣਾ ਬਣਾ ਲੈਂਦੇ ਜੇ ਤੁਸੀਂ ਨਮਾਇੰਦਗੀ ਕਰਦੇ ਜੇ ਤੁਹਾਨੂੰ ਲੋਕਾਂ ਨੇ ਮਾਨ ਸਤਕਾਰ ਦਿੱਤਾ ਤੁਹਾਨੂੰ ਲੋਕਾਂ ਨੇ ਇੱਜ਼ਤ ਦਿੱਤੀ ਵੋਟਾਂ ਪਾ ਕੇ ਬਣਾਇਆ ਐਮ ਐਲ ਏ ਤੁਸੀਂ ਮੰਤਰੀ ਬਣੇ ਜੇ ਆਪਣਾ ਸਟੇਟਸ ਕਾਇਮ ਰੱਖੋ ਆਪਣਾ ਬੋਲੀ ਆ ਜਿਹੜੀ ਆ ਉਹਦੇ ਨਾਲ ਕੋ ਮਿਸਾਲ ਪੇਸ਼ ਕਰੋ ਲੋਕਾਂ ਨੂੰ ਕੁਝ ਕੰਮ ਕਰਕੇ ਦਿਖਾਓ ਤੁਸੀਂ ਤੇ ਆ ਆਕੜੇ ਪਏ ਜਿੱਦ ਤਨਾ ਪਤਾ ਨਹੀਂ ਕੀ ਤੁਸੀਂ ਬਣ ਗਏ ਜੇ ਲੋਕਾਂ ਦੀ ਦਿੱਤੀ ਵੋਟ ਨਾ ਬਣੇ ਜੇ ਤੇ ਉਹਨਾਂ ਦੇ ਵਿੱਚ ਸਵਰਨਕਾਰ ਭਰਾਵਾਂ ਦੀ ਵੀ ਵੋਟ ਆ RAM ਗੜੀ ਬਰਾਦਰੀ ਦੀ ਵੀ ਵੋਟ ਆ ਤੇ ਤੁਸੀਂ ਦੋਹ ਬਰਾਦਰੀਆਂ ਨੂੰ ਜਿਹੜੀਆਂ ਇੱਕ ਹਿਸਾਬ ਦੇ ਨਾਲ ਮਾੜਾ ਚੰਗਾ ਬੋਲਿਆ ਵੀ ਗੁੱਲੀ ਘੜ ਮਤਲਬ RAM ਗੜੀ ਆ ਬਰਾਦਰੀ ਨੂੰ ਹਾਂ ਸਨਿਆਰੇ ਬੋਲਤਾ ਮੈਂ ਸਨਿਆਰਾ ਜਾਂ ਗੁੱਲੀ ਘੜਨੀ ਮੈਂ ਆਹਾਂ ਜੱਟਾਂ ਜਿੱਥੇ ਵੇਖਣਾ ਵੇਖਲਾ ਸ਼ਰਮ ਕਰੋ ਯਾਰ ਚਾਰ ਗੰਨ ਮੈਂ ਲੈ ਕੇ ਆਕੜਦੇ ਜੇ ਇਹਨਾਂ ਨੂੰ ਛੱਡੋ ਤੇ ਤੁਸੀਂ ਇਹ ਪਿੰਡਤੀ ਚਲੇ ਜਾਓ ਤੁਹਾਨੂੰ ਦੱਸ ਦੇਣਗੇ ਲੋਕੀ ਤੇ ਤੁਹਾਡੀ ਕੀ ਹਿਸਾਬ ਦਾ ਤੇ ਕੀ ਔਕਾਤ ਹੈ ਤੁਹਾਡੀ ਜਿੰਨਾ ਲੋਕਾਂ ਵੋਟਾਂ ਮਾਈਆਂ ਉਹਦੇ ਅੱਕੇ ਫਿਰਦੇ ਡਾਂਗਾਂ ਫੜੀ ਫਿਰਦੇ ਤੁਹਾਡੇ ਦੁਆਲੇ ਤੁਸੀਂ ਸਿਕਿਉਰਟੀ ਲਾ ਕੇ ਤੇ ਥਾਪੀਆਂ ਮਾਰ ਮਾਰ ਗਾਣਾ ਘੜਦੇ ਜੇ ਲੋਕਾਂ ਨੂੰ ਇਹਨਾਂ ਦੇ ਉੱਤੇ ਵੈਸੇ ਤਾਂ ਮੈਂ ਉਦਣ ਵੀ ਗਿਆ ਸੀ ਅੱਗੇ ਵੀ ਬਾਈਟ ਦਿੱਤੇ ਇਹ ਇਲੈਕਸ਼ਨ ਕਮਿਸ਼ਨ ਨੂੰ ਪਰਚਾ ਦਰਜ ਕਰਨਾ ਚਾਹੀਦਾ ਮਿਨੋਰੀਟੀ ਕਮਿਸ਼ਨ ਨੂੰ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕਰਨੀ ਚਾਹੀਦੀ ਆ ਦੂਜਾ ਸਵਰਨਕਾਰ ਸੰਗ ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਮੈਂ ਤੁਸੀਂ ਵੀ ਅਣਖ ਵਖਾਓ ਇਹਨਾਂ ਦਾ ਸਮੁੱਚਾ ਬਾਈਕਾਟ ਕਰੋ ਆਮ ਆਦਮੀ ਪਾਰਟੀ ਦਾ ਰਾਮਗੜੀਆ ਬਰਾਦਰੀ ਭਰਾਵਾਂ ਨੂੰ ਵੀ ਕਹੂੰਗਾ ਵੀ ਤੁਸੀਂ ਵੀ ਇਹਨਾਂ ਦਾ ਸਮੁੱਚਾ ਬਾਈਕਾਟ ਕਰੋ ਇਹ ਥਾਪੀਆਂ ਜਿਹੜੇ ਮੇਰਾ ਨਾਮ ਆਜ ਸਦਾਰ ਕੁਲਜੀਤ ਸਿੰਘ ਤੋਂ ਨਾਂ ਜਿਲ੍ਹਾ ਮਨਸਰ ਦਾ ਪ੍ਰਧਾਨ ਅੰਤਰਾਇਟ ਹੈ ਜੀ ਅੱਜ ਜੋਸ਼ੀ ਸਾਹਿਬ ਨੂੰ ਇਨਵਾਈਟ ਕੀਤਾ ਸੀ ਇਲੈਕਸ਼ਨ ਆ ਕਰਕੇ ਜਿਹੜੀ ਆਪਣੀ ਐਮਪੀ ਦੀ ਇਲੈਕਸ਼ਨ ਚੱਲ ਰਹੀ ਹੈ ਉਹਦੇ ਸਬੰਧ ਦੇ ਵਿੱਚ ਉਹਨਾਂ ਨੇ ਬਹੁਤ ਹੀ ਸਨਿਆਰਿਆਂ ਨੂੰ ਵਿਸ਼ਵਾਸ ਦਿਵਾਇਆ ਵੀ ਤੁਹਾਡਾ ਪੂਰਾ ਸਾਥ ਦਿੱਤਾ ਜਾਏਗਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੋ ਵੀ ਹੋਏਗਾ ਤੇ ਸਾਡੀਆਂ ਜਿੰਨੀਆਂ ਵੀ ਸਵਰਕਾਰ ਸੰਗੀਆਂ ਵੋਟਾਂ ਆਉਣਗੀਆਂ ਜਾਂ ਸਾਡੀਆਂ ਦੂਜੀਆਂ ਜਣੀਆਂ ਬਰਾਦਰੀਆਂ ਹੈਗੀਆਂ ਵਾ ਉਹ ਸਾਰੀਆਂ ਵੋਟਾਂ ਸਦਾਰ ਜੋਸ਼ੀ ਸਾਹਿਬ ਜੀ ਨੂੰ ਪਹਿਣ ਗਿਆ ਹੂੰ ਠੀਕ ਹੈ ਜੀ ਤੇ ਉਸ ਤੋਂ ਬਾਅਦ ਆ ਜਿਹੜਾ ਲਾਲਜੀ ਸਿੰਘ ਭੁੱਲਰ ਨੇ ਸਾਡੇ ਸਵਨਕਰ ਸੰਗ ਨੂੰ ਤੇ ਜਾਂ ਸਾਡੇ ਆਮਗੜੀਆ ਬਰਾਦਰੀ ਨੂੰ ਤੇ ਜਾਂ ਕਿਸੇ ਹੋਰ ਵੀ ਬਰਾਦਰੀ ਨੂੰ ਜਿਹੜੀ ਗੰਦੀ ਸ਼ਰਦਾਲ ਦੀ ਵਰਤੀ ਆ ਉਹਨੂੰ ਅਸੀਂ ਨਿੰਦਾ ਜੋਗ ਕਰਦੇ ਆ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਸ ਜਿਹੜੀ ਸ਼ਬਦਾਬਲੀ ਦਾ ਉਹਨੂੰ ਖੁਆਮਾ ਪੁੱਦਾ ਪੈਗਾ ਵੀ ਮੈਂ ਜਿਹੜੀ ਬੋਲ ਬੋਲੇ ਆ ਇਹ ਮੈਂ ਬਹੁਤ ਗਲਤ ਕਰ ਬੈਠਾ आम आदमी पार्टी ਨੂੰ ਸੋਚਣਾ ਚਾਹੀਦਾ ਆਪਣੇ ਐਮਐਲਏ ਬਾਰੇ ਵੀ ਉਹ ਗਲਤ ਬੋਲਦੇ ਆ ਔਰ ਕੋਈ ਵੀ ਨਹੀਂ ਸਹੀ ਬੋਲਦਾ ਔਰ ਇਸ ਕਰਕੇ ਇਹ ਹੋਏ ਕਹਿੰਦਾ ਆ ਮੈਂ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕਾ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਦੇਖਦੇ ਹੋ ਜੀ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਨਹੀਂ ਵੇਖਦੇ ਸਾਰੀ ਦੁਨੀਆ ਵੇਖਦੀ ਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤੇ ਆ 10 ਸਾਲ ਤੱਕ ਤੁਸੀਂ ਵੇਖੋ ਭਲਾਈ ਉਹਰ ਉਹਨਾਂ ਨੇ ਬਣਾਏ ਹੋਰ ਕਈ ਕੰਮ ਉਹਨਾਂ ਨੇ ਹੈਰੀਟੇਜ ਬਣਾਇਆ ਦਰਬਾਰ ਸਾਹਿਬ ਦੇ ਆਲੇ ਦੁਆਲੇ ਤੁਸੀਂ ਵੇਖੋ ਸਾਰਾ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਹੀ ਬਣਾਇਆ ਦੱਸੋ ਜਿੰਨੀਆਂ ਵੀ ਪਾਰਟੀਆਂ ਆਈਆਂ ਕਿਸ ਨੇ ਕੀ ਬਣਾਇਆ ਨਾ ਕੋਈ ਫੁਲਾਈਓਵਰ ਬਣਾਇਆ ਨਾ ਕੋਈ ਸੜਕਾਂ ਬਣਾਈਆਂ ਪੈਂਚਰ ਲਾਣ ਦੇ ਇੱਥੋਂ ਤੱਕ ਕਿ ਆਮ ਆਦਮੀ ਆ ਪਾਰਟੀ ਕੋਲ ਸਾਡੇ ਗੁਰੂ ਵਿਆਹ ਦੇ ਵਿੱਚ ਲਾਈਟ ਨਹੀਂ ਲੱਗ ਸਕੀ ਜਿਹੜੀ ਕਿ ਸਟਰੀਟ ਲਾਈਟ ਹੁੰਦੀ ਆ ਉਹ ਨਹੀਂ ਲੱਗ ਸਕੀ ਅੱਜ ਵੀ ਮੈਂ ਫੋਟੋ ਆ ਪਾ ਚੁੱਕਾ ਵਾਂ ਪਾੰਦੇ ਨੂੰ ਵੀ ਕਾਫੀ ਚੇਰ ਹੋ ਗਿਆ ਜਿਹੜਾ ਇੱਥੋਂ ਦਾ ਹੈਗਾ ਆਪਣਾ ਕਿਨਾਰਾ ਦਾ ਡਾਕਟਰ ਅਜੇ ਗੁਪਤਾ ਠੀਕ ਹੈ ਜੀ ਉਹਨੂੰ ਵੀ ਬਾਈਟ ਪਾਈ ਉਹਦੇ ਬੰਦਿਆਂ ਨੂੰ ਵੀ ਬਾਈਟ ਪਾਈ ਵੀ ਭਾਈ ਸਾਹਿਬ ਕੱਲ ਨੂੰ ਗੁਰੂ ਵਿਆਹ ਦੇ ਵਿੱਚ ਹਨੇਰਾ ਰਿੰਦਾ ਕੋਈ ਵਾਰਦਾਤ ਹੋ ਜੇਗੀ ਤੇ ਕੌਣ ਜ਼ਿੰਮੇਵਾਰ ਆ ਉਸ ਨੂੰ ਆਈ ਕੋਈ ਨਹੀਂ ਇਹਨਾਂ ਦੇ ਕੋਲ ਕੁਝ ਹੈਗਾ ਹੀ ਨਹੀਂ ਇਹਨਾਂ ਨੇ ਕਰਨਾ ਕੀ ਆ ਇਹ ਆਪਣੇ ਪਤੀਲੇ ਮਾਜ ਮਾਜ ਕੇ ਆਪਣੇ ਘਰ ਸਿੱਦਾ ਗੜੀ ਜਾਂਦੇ ਆ ਨਾ ਤੇ ਕਿਸੇ ਥਾਣੇ ਨਾਲ ਗੱਲ ਕਰ ਸਕਦੇ ਆ ਨਾ ਕੋਈ ਗੁਰੂ ਵਿਆਹ ਦੀ ਕੋਈ ਸੁਣਵਾਈ ਕਰ ਸਕਦੇ ਆ ਸਾਨੂੰ ਆਪ ਨੂੰ ਹੀ ਭਜਣਾ ਪੈਂਦਾ ਜਿਹੜੇ ਪ੍ਰਾਣੇ ਸਾਡੇ ਸੱਜਣ ਹੈਗੇ ਆ ਐਮ ਐਲ ਏ ਜਾਂ ਮੰਤਰੀ ਉਹਨਾਂ ਨੂੰ ਜਾ ਕੇ ਰਿਕਵੈਸਟਾਂ ਕਰਦੀਆਂ ਵੀ ਭਾਜੀ ਸਾਡਾ ਇਹ ਮੁਸ਼ਕਲਾ ਤੇ ਸਾਡਾ ਮਸਲਾ ਵੇਖੋ ਅੱਜ ਵੀ ਸਾਡੇ ਸਰਦਾਰ ਤਰਦੀਪ ਸਿੰਘ ਜੀ ਗਿੱਲ ਜਿਹੜੇ ਜਦੋਂ ਮਰਜੀ ਉਹਨਾਂ ਨੂੰ ਫੋਨ ਕਰੀਏ ਉਹ ਸਾਡੀ ਪੂਰੀ ਸੁਣਵਾਈ ਕਰਦੇ ਆ ਉਹ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜੋਤੇ ਆਹੀਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੋਤੇ ਆ ਪਿਛਲੀ ਇਲੈਕਸ਼ਨ 'ਚ ਵੀ ਪੂਰਾ ਜੋਰ ਲਾਇਆ ਸੀ ਆਗਾਹ ਵੀ ਉਹਨਾਂ ਨਾਲ ਇਲੈਕਸ਼ਨ ਦੇ ਵਿੱਚ ਪੂਰਾ ਜੋਰ ਲਾਵਾਂਗੇ ਉਹ ਸਾਡੇ ਵੱਡੇ ਭਰਾ ਨੇ ਸਾਡੇ ਨਾਲ ਚੱਲਦੇ ਨੇ ਸਤਿਕਾਰਯੋਗ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ